ਕੀ ਸਾਬਤ ਕੀ ਕਰਨਾ ਚਾਹੁੰਦੇ ਤੁਸੀਂ? ਕਰਾ ਕਰਾ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਫੋੜਿਆ ਤੁਸੀਂ ਗਲੀਆਂ ਦੇ ਵਿੱਚ, ਅੱਜ ਤੁਸੀਂ ਪੰਥਕ ਕੀ ਸਾਬਤ ਕਰਨਾ ਚਾਹੁੰਦੇ ਹੋ? ਇਹ ਖਾ ਖਾ ਕੇ ਗੋਲਕ ਦੇ ਪੈਸੇ ਤੁਰੇ ਫਿਰਦੇ ਤੇ ਹੈ, ਇਹ ਗਲਤ ਬੋਲਦੇ ਆ ਤੁਸੀਂ। ਬਹੁਤਾ ਨਾ ਬੋਲ। ਐਵੇਂ ਪੈ ਆਇਆ ਤੂੰ ਕਾਂਗਰਸ ਦਾ ਆਪ ਚੁਰਾਸੀ ਦੰਗੇ ਕਰਾਉਣ ਵਾਲੇ।
ਆਪਣਾ ਨਾਮ ਦੱਸੋ ਸਰ।
ਖੁਸ਼ਇੰਦਰ ਸਿੰਘ ਹੈ ਜੀ।
ਨਹੀਂ, ਮਸਲਾ ਕੀ ਹੁਣ ਭਾਜੀ? ਮੈਨੂੰ ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ ਕੇ ਗੱਲ ਕਰ।
ਕੁਛ ਨਹੀਂ ਜੀ, ਉਹ ਪੰਥ ਦੀ ਗੱਲ ਕਰਦੇ ਸੀਗੇ ਜੀ। ਉਹ ਕਹਿੰਦੇ ਵੀ ਅਸੀਂ ਪੰਥਕ ਪਾਰਟੀ ਆ, ਬਾਕੀ ਸਾਰੇ ਤਾਂ ਐਰੇ ਗਹਿਰੇ ਲੀਡਰ ਆਏ ਵੇ ਨੇ, ਆ ਸਾਡਾ ਹੀ ਬੰਦਾ ਪੰਥਕ ਹੈ।
ਹੂੰ ਹੂੰ ਹੋਰ ਹੂੰ ਹੂੰ
ਮੈਂ ਉਹਨੂੰ ਪੁੱਛਿਆ, ਮੈਂ ਬੀਬੀ ਜੀ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਲੀਆਂ 'ਚ ਰੋਲਿਆ ਗਿਆ, ਜਦੋਂ ਜੇਬਾਂ ਦੇ ਵਿੱਚੋਂ ਜਥੇਦਾਰ ਨਿਕਲਦੇ ਰਹੇ, ਉਦੋਂ ਤੁਸੀਂ ਪੰਥਕ ਕਿੱਥੇ ਤੇ?
ਹੂੰ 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 ਹੂੰ
ਪਿੱਛੇ ਤੁਸੀਂ ਪੰਥ ਦੀ ਦੁਹਾਈ ਪਾਈ ਵੀ ਪੰਥ ਖਤਰੇ ਦੇ ਵਿੱਚ ਆ, ਬਾਦਲਾਂ ਨੂੰ ਬੁਰਾ ਬੋਲੇ, ਹੁਣ ਉਹਦੀ ਝੋਲੀ ਦੇ ਵਿੱਚ ਪੈ ਗਏ, ਉਦੋਂ ਪੰਥ ਕਿੱਥੇ ਚਲੇ ਗਏ ਜੀ?
ਹੂੰ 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 ਨਹੀਂ, ਹੁਣ ਗਾਂਹ ਫਿਰ ਉਹਨਾਂ ਨੇ ਜਵਾਬ ਕੀ ਦਿੱਤਾ ਵੇ?
ਇਹ ਸਵਾਲ ਪੁੱਛੇ। ਨਸ਼ੇ ਤੇ ਮੈਂ ਸਵਾਲ ਪੁੱਛੇ, ਨਸ਼ਾ ਕਿਹਦੀ ਸਰਕਾਰ ਦੇ ਵਿੱਚ ਆ, ਕਿਹਨੇ ਫੈਲਾਇਆ, ਮੈਨੂੰ ਦੱਸੋ ਵੀ ਕੀ ਗੱਲ ਆ। ਜਵਾਬ ਕੁਝ ਨਹੀਂ, ਉਹ ਗਾਲਾਂ ਕੱਢਣਾ ਜਾਣਦੇ ਨੇ, ਬਦਤਮੀਜ਼ੀ ਕਹਿਣ ਲੱਗੇ, ਬੋਲਣ ਲੱਗੇ, ਨਾਲ ਦੇ ਆ ਕੇ ਮੈਨੂੰ ਧੱਕੇ ਮਾਰਨ ਲੱਗੇ। ਹੋਰ ਕੀ ਕਰਨਾ ਜੀ ਉਹਨਾਂ ਨੇ?
ਅੱਛਾ, ਤੁਹਾਨੂੰ ਕਿਹਾ ਕਿ ਤੁਸੀਂ ਬਦਤਮੀਜ਼ ਹੋ?
ਨਹੀਂ ਨਹੀਂ, ਮੈਨੂੰ ਤਾਂ ਕੀ, ਮੈਨੂੰ ਧੱਕੇ ਮਾਰਨ ਲੱਗੇ ਜੀ, ਆ ਕੇ ਆਕੜਾ ਕੇ ਤੂੰ ਕਰ ਲੈ, ਤੈਨੂੰ ਦੇਖ ਲੈਂਦੇ, ਏਦਾਂ ਕਰ ਲੈਂਦੇ।
ਅੱਛਾ ਜੀ। ਹੂੰ ਹੂੰ
ਹੋਰ ਕੀ ਕਰ ਸਕਦੇ ਆ ਜੀ? ਇਹ ਲੋਕਾਂ ਦੇ ਨਕਾਰੇ ਹੋਏ ਲੋਕ ਨੇ, ਇਹ ਕੀ ਕਰ ਸਕਦੇ ਆ ਜੀ?
ਹੂੰ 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 ਤੁਹਾਨੂੰ ਇੱਕ ਸਵਾਲ ਹੁਣੇ ਕੀਤਾ ਸੀਗਾ, ਮਸਲਾ ਇਹ ਬਣਦਾ ਪਿਆ ਕਿ ਹੁਣ ਚੋਣਾਂ ਨੇ, ਹੁਣ ਉਰੇ ਆ ਕੇ ਚਲੋ ਨਾਮਜ਼ਦਗੀ ਭਰਨੀ ਸੀ, ਉਹਨਾਂ ਨੇ ਆਉਣਾ ਸੀ, ਤੁਸੀਂ ਆਏ ਹੋ, ਪਰ ਇਹ ਉਹ ਵਾਜਬ ਸਵਾਲ ਹੈਗਾ ਕਿ ਇਹ ਗੱਲਾਂ ਪਹਿਲਾਂ ਵੀ ਹੋ ਸਕਦੀਆਂ ਸੀਗੀਆਂ, ਉਹ ਪਹਿਲਾਂ ਕਿਉਂ ਨਹੀਂ ਹੋਈਆਂ?
ਇਸ ਤੋਂ ਬਾਅਦ ਇਹਨਾਂ ਕੋਲ ਪੱਲੇ ਹੈਗਾ ਜੀ ਕੁਝ? ਇਹਨਾਂ ਜ਼ਮਾਨਤਾਂ ਜ਼ਬਤ ਹੋਣੇ ਵਾਲੀਆਂ। ਹੂੰ ਕਿੱਥੇ ਕਰੀਏ ਜੀ? ਕਿੱਥੇ ਕਰੀਏ ਜੀ?
ਬੀਬੀ ਜਗੀਰ ਕੌਰ, ਮੈਂ ਮੈਂ ਤੁਹਾਨੂੰ ਦੱਸਦਾ, ਉਹਨਾਂ ਦੇ ਉਹਨਾਂ ਦਾ ਘਰ ਹੈਗਾ ਜਿੱਥੇ, ਉੱਥੇ ਜਾ ਕੇ।
ਕਿੱਥੇ ਸਵਾਲ ਕਰੀਏ ਉਹਨਾਂ ਨੂੰ? ਹੂੰ ਉਹ ਅੰਦਰ ਵੜਨ ਦਿੰਦੇ ਆ ਜੀ ਹਰ ਇੱਕ ਨੂੰ?
ਹੂੰ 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 ਪਰ ਕੁਛ ਤਾਂ ਪਰ ਕਿਸੇ ਨੂੰ ਤਾਂ ਪਰ ਕਿਸੇ ਨੂੰ ਤਾਂ ਜਵਾਬਦੇਹ ਕਰਨਾ ਪਊਗਾ ਨਾ, ਪਰ ਕਿਸੇ ਨੂੰ ਤਾਂ ਜਵਾਬਦੇਹ ਰੱਖਣਾ ਪਊਗਾ ਨਾ, ਭਾਵੇਂ ਉਹ ਬੀਬੀ ਜਗੀਰ ਕੌਰ ਹੋਣ, ਭਾਵੇਂ ਉਹ ਸੀਨੀਅਰ ਹੋਣ, ਸੁਖਬੀਰ ਸਿੰਘ ਬਾਦਲ ਹੋਣ, ਕੋਈ ਤਾਂ ਸਾਹਮਣੇ ਆਵੇ।
ਸਵਾਲ ਪੁੱਛਣ ਵੜਨ ਦੇਣਗੇ? ਤੁਸੀਂ ਆਪ ਦੱਸੋ ਮੈਨੂੰ ਵੀ ਵੜਨ ਦਿੰਦੇ ਅੰਦਰ ਕਿਸੇ ਨੇ? ਇਹ ਰੋਲ ਇਹਨਾਂ ਨੂੰ ਸੜਕਾਂ ਪਰ ਹੀ ਸਵਾਲ ਕਰਨੇ ਪੈਣੇ ਆ ਜੀ। ਇਹਨਾਂ ਦੇ ਤਾਂ ਘਰੇ ਆਪਾਂ ਵੜ ਨਹੀਂ ਸਕਦੇ, ਨੇੜੇ ਵੀ ਨਹੀਂ ਲੱਗ ਸਕਦੇ ਜੀ। ਹੂੰ ਕੋਈ ਵੀ ਨਹੀਂ ਆਉਂਦਾ।
ਲਿਆਉਣ ਦਾ ਫਿਰ ਕੀ ਤਰੀਕਾ? ਇਦਾਂ ਹੀ ਰਾਹ 'ਚ ਘੇਰੀਏ?
ਆਹੀ ਹੈ ਜੀ ਸੜਕਾਂ ਤੇ, ਇਹੀ ਹੈ ਸੜਕਾਂ ਤੇ ਹੀ ਹੈ ਜੀ।
ਹੂੰ ਅੱਛਾ, ਮੈਂ ਇੱਕ ਮੈਂ ਇੱਕ ਹੋਰ ਪਾਸੇ ਪੁੱਛਣਾ, ਮੈਂ ਮੈਂ ਇੱਕ ਹੋਰ ਚੀਜ਼ ਪੁੱਛਣੀ ਚਾਹੁੰਦਾ।
ਹੁਣ ਇਹ ਵੀ ਤਾਂ ਹੁਣ ਨਿਕਲੇ ਨੇ, ਇਹ ਕਦ ਮਿਲਦੇ ਇਹਨਾਂ ਨੂੰ? ਇਹ ਸੁੱਖ ਬਲਾ ਦੇ ਵੀ ਜਾ ਕੇ ਸੌਂ ਜਾਂਦੇ ਨੇ ਜਾ ਕੇ।
ਹੁਣ ਜੇ ਖਡੂਰ ਸਾਹਿਬ ਵਾਲਿਆਂ ਨੇ ਆਪਣੇ ਕੇਕਾ ਕਰ ਲਿਆ ਹੋਇਆ ਹੈ ਉਧਰ, ਤੁਹਾਨੂੰ ਪਤਾ ਕੀ ਹਿਸਾਬ ਕਿਤਾਬ ਆ।
ਹੂੰ ਹੂੰ ਪੰਥਕ ਪਾਰਟੀ ਦਾ ਜੀ, ਜੇ ਪੰਥਕ ਦਾ ਕੋਈ ਚੱਜ ਦਾ ਨੁਮਾਇੰਦਾ ਹੋਊਗਾ ਫਿਰ ਹੋਣਾ ਚਾਹੀਦਾ ਜੀ।
ਜਲੰਧਰ 'ਚ ਵੀ ਹੋਣਾ ਚਾਹੀਦਾ, ਤੁਹਾਨੂੰ ਲੱਗਦਾ ਹੈ ਪੰਥਕ ਪਾਰਟੀ ਦਾ? ਹੂੰ ਤੁਹਾਨੂੰ ਲੱਗਦਾ ਕਿ ਜਲੰਧਰ 'ਚ ਹੈਗਾ ਕੋਈ ਚੱਜ ਦਾ ਨੁਮਾਇੰਦਾ?
ਹਾਲ ਦੀ ਘੜੀ ਨਹੀਂ ਹੈਗਾ ਜੀ ਕੋਈ।
ਅੰਮ੍ਰਿਤਪਾਲ ਸਿੰਘ ਹੋ ਸਕਦਾ ਜੀ
ਹਾਂ, ਉੱਥੇ ਖਡੂਰ ਸਾਹਿਬ ਹੋ ਸਕਦੇ, ਪਰ ਜਦੋਂ ਬਾਹਰ ਆਉਣਗੇ ਫਿਰ ਉਹ ਹੋ ਸਕਦੇ।
ਜੇ ਉਹ? ਹੂੰ ਅੱਛਾ, ਮੈਂ ਇੱਕ ਹੋਰ ਚੀਜ਼ ਪੁੱਛਣੀ ਚਾਹੁੰਦਾ।
ਉਹ ਕਾਬਲ ਮੁੰਡਾ ਜੀ ਪੰਜਾਬ।
ਜਦ ਤੁਸੀਂ ਆਪਣਾ ਸਾਰਾ ਤੁਹਾਡਾ ਪ੍ਰੋਗਰਾਮ ਹੋਇਆ, ਜਦੋਂ ਸਾਰਾ ਜਦੋਂ ਸਾਰਾ ਐਪੀਸੋਡ ਹੋਇਆ ਆਹ ਵਾਲਾ, ਤੇ ਤੁਹਾਡੇ ਮਗਰ ਕਾਂਗਰਸ ਦੇ ਨਾਅਰੇ ਲੱਗੇ ਸੀਗੇ, ਮੈਂ ਜਾਣਨਾ ਚਾਹੁੰਦਾ ਤੁਹਾਡਾ ਕੋਈ ਤਾਲੁਕ ਹੈਗਾ ਉਸ ਪਾਰਟੀ ਨਾਲ?
ਉਹ ਤਾਂ ਐਨ ਐਸ ਏ ਭੁਗਤ ਰਿਹਾ ਜੀ ਇਹਨਾਂ ਦੀ ਬਦੌਲਤ। ਹੂੰ ਉਹ ਚਲੋ ਨਹੀਂ, ਮੇਰਾ ਕੀ ਤਾਲੁਕ ਹੈ ਜੀ? ਉਹ ਤਾਂ ਕਾਂਗਰਸ ਪਾਰਟੀ ਦੇ ਵੀ ਇੱਥੇ ਬੀਜੇਪੀ ਦੇ ਫਿਰਦੇ ਨੇ, ਇੱਥੇ ਬਹੁਜਨ ਸਮਾਜ ਪਾਰਟੀ ਦੇ, ਕੋਈ ਵੀ ਆਪਣੀ ਆਪਣੀ ਪਾਰਟੀ ਦਾ ਨਾਅਰਾ ਲਾ ਸਕਦਾ ਨਾ।
ਹੂੰ ਹੂੰ ਤੁਹਾਡਾ ਕੋਈ ਸਮਰਥਨ ਹੋਵੇ?
ਮੇਰਾ ਕੀ ਸਮਰਥਨ ਹੈ ਜੀ?
ਹੂੰ ਕਿਉਂਕਿ ਸਵਾਲ ਉਰੇ ਬਣ ਜਾਂਦਾ ਨਾ ਕਿ ਠੀਕ ਹੈ, ਅਕਾਲੀ ਅਕਾਲੀ ਦਲ ਅਕਾਲੀ ਦਲ ਉੱਤੇ ਸਵਾਲ ਖੜਦੇ ਆ, ਮੈਂ ਮੰਨਦਾ ਆ, ਪਰ ਗੱਲ ਇਹ ਖੜਦੀ ਹੈ ਕਿ ਕਾਂਗਰਸ ਪਾਰਟੀ ਪੰਥਕ ਅਖਾਈ ਜਾ ਸਕਦੀ ਹੈ?
ਮੇਰਾ ਕੀ ਕਾਹਦਾ ਸਮਰਥਨ ਹੈ ਜੀ? ਨਾ ਮੈਂ ਤਾਂ ਉਡੀਕਦਾ ਹੀ ਇਹਨਾਂ ਨੂੰ, ਮੈਨੂੰ ਤਾਂ ਜਿੱਥੇ ਮਿਲਣਗੇ। ਮੈਂ ਅਕਾਲੀ ਦਲ ਦਾ ਨੁਮਾਇੰਦਾ ਰਿਹਾ ਜੀ ਪਹਿਲਾਂ, ਮੈਂ ਐਸ ਓ ਆਈ ਦਾ ਐਡਵਾਈਜ਼ਰ ਰਿਹਾ ਜੀ।
ਹੂੰ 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 ਜੀ
ਇਸ ਤੋਂ ਬਾਅਦ ਹੁਣ ਮੈਂ ਕੀ ਕਹਿ ਸਕਦਾ ਤੁਹਾਨੂੰ? ਜਦੋਂ ਇਹਨਾਂ ਨੇ ਮਾਫੀਆਂ ਦਿੱਤੀਆਂ, ਪੰਥ ਰੋਲੇ, ਅਸੀਂ ਪਿੱਛੇ ਹਟ ਗਏ ਜੀ ਇਹਨਾਂ ਤੋਂ।
ਹੂੰ
ਸਾਨੂੰ ਪਤਾ ਲੱਗਿਆ ਵੀ ਇਹ ਕਾਤਲ ਨੇ ਸਾਡੀ ਕੌਮ ਦੇ, ਪਿੱਛੇ ਹਟ ਗਏ ਜੀ ਬਸ।
ਹੂੰ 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 ਠੀਕ ਹੈ, ਠੀਕ ਹੈ ਜੀ।
ਇਸ ਤੋਂ ਬਾਅਦ ਹੁਣ ਮੈਂ ਕੀ ਜਵਾਬ ਦੇ ਸਕਦਾ ਜੀ? ਇਸ ਤੋਂ ਬਾਅਦ ਵੀ ਤੁਹਾਨੂੰ ਕੋਈ ਲੱਗਦਾ ਤਾਂ ਠੀਕ ਹੈ ਜੀ ਗੱਲ।
Subscribe to One India channel and never miss an update.